ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਜੀ?
ਠੀਕ ਠਾਕ ਜੀ।
ਬਾਈ ਪਹਿਲਾਂ ਤਾਂ ਆਪਾਂ ਨੂੰ ਇਹ ਗੱਲ ਦੱਸੋ ਵੀ ਜਿਵੇਂ ਆਪਾਂ ਹੁਣ ਕੈਮਰੇ ਤੇ ਆ ਤੁਸੀਂ ਕੱਟੀ ਦਿਖਾ ਰਹੇ ਹੋ, ਇਹ ਸੇਲ ਵਾਸਤੇ ਆ?
ਹਾਂਜੀ। ਹਾਂਜੀ ਹਾਂ ਵੀਰੇ, ਸੇਲ ਵਾਸਤੇ ਆਏ।
ਤੇ ਆਪਣਾ ਸੇਲ ਪਰਚੇਜ਼ ਦਾ ਕੰਮ ਆ ਜੀ?
ਨਹੀਂ ਨਹੀਂ ਵੀਰੇ, ਸੇਲ ਪਰਚੇਜ ਦਾ ਤਾਂ ਕਾਹਨੂੰ, ਆਪਾਂ ਊਂ ਕੱਟੀ ਇੱਕ ਅੱਧੀ ਤਿਆਰ ਕਰ ਲੈਂਦੇ ਹਾਂ, ਦੇ ਦਿੰਦੇ ਹਾਂ।
ਘਰੇ ਰੱਖੇ ਹੋਏ ਪਸ਼ੂ ਨੇ ਹਨਾ।
ਹਾਂਜੀ ਹਾਂ।
ਤੇ ਆਪਣਾ ਐਡਰੈਸ ਪ੍ਰੋਪਰ ਬੋਲ ਦਿਓ ਬਾਈ ਤੇ ਇੱਕ ਮੋਬਾਈਲ ਨੰਬਰ ਬੋਲ।
ਆਪਣਾ ਵੀਰੇ ਕੱਕੜਵਾਲ ਪਿੰਡ ਹੈਗਾ, ਧੂਰੀ ਦੇ ਨੇੜੇ ਪੈ ਜਾਂਦਾ ਹੈਗਾ।
ਧੂਰੀ ਤੋਂ ਦੋਸਤੋ ਜਦੋਂ ਆਪਾਂ ਬਰਨਾਲੇ ਨੂੰ ਆਉਣੇ ਆ ਤਾਂ ਤੁਹਾਨੂੰ ਬਾਹਲਾ ਵਿੱਚ ਗੈਪ ਜਿਹਾ ਨਹੀਂ ਦਿਖਣਾ, ਤੇ ਕੱਕੜਵਾਲ ਪਿੰਡ ਆ ਜਿਹੜਾ ਧੂਰੀ ਦੇ ਵਿੱਚ ਹੀ ਰਲਿਆ ਪਿਆ, ਜ਼ਿਲ੍ਹਾ ਸੰਗਰੂਰ ਆ। ਬਾਈ ਮੋਬਾਈਲ ਨੰਬਰ ਬੋਲਿਓ ਇੱਕ।
ਮੋਬਾਈਲ ਨੰਬਰ ਹੈਗਾ ਵੀਰੇ 98 78892।
78892
ਹਾਂਜੀ, 30576।
30576।
ਹਾਂਜੀ।
ਤੇ ਬਾਈ ਜਿਹੜੀ ਹੁਣ ਤੁਸੀਂ ਆ ਕੈਮਰੇ ਦੇ ਸਾਹਮਣੇ ਆਪਣੇ ਲਈ ਕੱਟੀ ਲਈ ਫਿਰਦੇ ਹੋ, ਪਹਿਲਾਂ ਤਾਂ ਇਹਦਾ ਗੇੜਾ ਦਵਾ ਦਿਓ, ਅੱਗੇ ਨੂੰ ਲੈ ਜਾਓ, ਰਾਹ ਨੂੰ ਲਿਆਓ
ਹਾਂਜੀ।
ਕੱਟੀ ਥੋੜ੍ਹਾ ਜਿਹਾ ਧੱਕਾ ਕਰਦੀ ਆ, ਕੱਟੀ ਦੀ ਕੁਆਲਿਟੀ ਆ ਤੁਸੀਂ ਦੇਖ ਸਕਦੇ ਹੋ, ਹਾਈਟ ਹੂਟ ਚੰਗੀ ਆ ਕੱਟੀ ਦੀ। ਤੇ ਬਾਈ ਇਹਦੀ ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਕੁ ਹੈ ਜੀ?
ਉਮਰ ਵੀਰੇ ਡੇਢ ਸਾਲ ਦੀ ਹੋ ਗਈ ਇਹ।
1.5 ਸਾਲ ਦੀ ਹੋ।
ਹਾਂਜੀ।
ਜੇ ਆਪਾਂ ਇਹਦੇ ਕੋਈ ਸੀਮਨ ਦੀ ਗੱਲ ਕਰੀਏ, ਜੇ ਜਿਹੜੇ ਸੀਮਨ ਦੀ ਆਇਆ ਕੁਝ ਪਤਾ?
ਨਾ ਵੀਰੇ, ਸੀਮਨ ਦਾ ਤਾਂ ਨਹੀਂ ਪਤਾ ਹੈਗਾ ਆਪਾਂ ਨੂੰ।
ਅੱਛਾ, ਤੇ ਆਪਣੀ ਲਈ ਹੋਈ ਆ ਵੀਰੇ?
ਨਹੀਂ, ਆਪਾਂ ਨੇ ਪਾਲੀ ਹੈ ਜੀ ਘਰੇ।
ਅੱਛਾ, ਘਰੇ ਪਾਲੀ ਆ।
ਹਾਂਜੀ ਹਾਂ।
ਤੇ ਇਹਦੀ ਮਾਂ ਦੇ ਦੁੱਧ ਦੇ ਰਿਕਾਰਡ ਦੀ?
ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈਗਾ ਸੀ ਵੀਰੇ 16-17 ਲੀਟਰ ਦਾ, ਉਹ ਆਪਾਂ ਨੇ ਸੇਲ ਕਰਤੀ ਸੀਗੀ।
ਅੱਛਾ, 16-17 ਕਿਲੋ ਦੁੱਧ ਸੀ। ਤੇ ਇਹਦੀ ਮਾਂ ਦੇ ਵੀ ਬਈ ਆਹ ਜਿਵੇਂ ਇਹਦੇ ਮੱਥੇ ਤੇ ਫੂਲ ਆ ਹੈਗਾ ਸੀ?
ਹਾਂਜੀ ਹਾਂ। ਨਹੀਂ, ਉਹਦੇ ਨਹੀਂ ਵੀਰੇ ਹੈਗਾ ਸੀਗਾ।
ਅੱਛਾ, ਤੇ ਇਹ ਬਈ ਆਪਾਂ ਸੇਲ ਕਰਨੀ ਹੈ, ਜੇ ਸੇਲ ਦੀ ਗੱਲ ਕਰੀਏ ਕਿੰਨੇ ਕੁ ਪੈਸਿਆਂ ਦੀ ਸੇਲ ਕਰਨੀ ਹੈ?
ਹਾਂਜੀ। ਆਪਾਂ ਵੀਰੇ ਮੁੱਲ ਦਾ ਇਹਦਾ ਜਿੰਨਾ ਮਰਜ਼ੀ ਕਰਾ ਲਓ, 25,000 ਦੀ ਦੇ ਦਾਂਗੇ।
ਹਾਂਜੀ, ਮੁੱਲ ਕਿੰਨਾ ਮਰਜ਼ੀ ਕਰਾ ਲਓ, 25,000 ਦੀ ਦੇ ਦਾਂਗੇ ਦੋਸਤੋ।
ਹਾਂਜੀ ਹਾਂ।
ਤੁਸੀਂ ਕੱਟੀ ਆਪਾਂ ਤੁਹਾਨੂੰ ਘੁਮਾ ਕੇ ਵੀ ਦਿਖਾ ਦਿੱਤੀ ਇੱਕ ਵਾਰੀ, ਬਈ ਗੇੜਾ ਹੋਰ ਦਵਾ ਦੇ। ਤੇ ਬਾਈ ਕਹਿੰਦਾ ਵੀ 1.5 ਸਾਲ ਦੀ ਕੱਟੀ ਦੀ ਉਮਰ ਆ, ਮੈਂ ਜਿਹੜੀਆਂ ਕੱਟੀ ਦੇ ਵਿੱਚ ਕਮੀਆਂ ਇੱਕ ਦੋ ਕੁ ਗੱਲਾਂ ਨੇ, ਜਿਵੇਂ ਮੱਥੇ ਦੇ ਫੂਲ ਆ, ਤੇ ਜਿਹੜੀ ਪੂੰਛ ਆ ਉਹਦਾ ਸਿਰਫ 2-3 ਇੰਚੀ ਚਿੱਟੀ ਆ, ਕੋਈ ਜ਼ਿਆਦਾ ਚਿੱਟੀ ਨਹੀਂ।
ਹਾਂਜੀ।
ਬਾਈ ਪਰਾਂ ਨੂੰ ਲੈ ਕੇ ਜੀ। ਤੇ ਬਾਈ ਜੀ ਜਿਹੜੀ ਆ ਬੱਚੀ ਆ, ਜੇ ਆਪਾਂ ਇਹਦੀ ਡਿਟੇਲ ਦੀ ਗੱਲ ਕਰੀਏ, ਇਹ ਕਿੰਨੀ ਉਮਰ ਦੀ ਆ ਜੀ?
ਇਹ ਵੀਰੇ ਦੋ ਦੰਦ ਹੋ ਗਈ।
ਅੱਛਾ, ਦੋ ਦੰਦ ਹੋ ਗਈ ਬਈ।
ਹਾਂਜੀ।
ਗੱਭਣ ਹੋਈ ਆ ਜੀ?
ਗੱਬਣ ਵੀਰੇ ਅਜੇ ਦਿਨਾਂ ਦੀ ਹੈਗੀ।
ਦਿਨਾਂ ਦੀ ਹੋਈ ਆ।
ਹਾਂਜੀ।
ਤੁਸੀਂ ਕ੍ਰੋਸ ਕਰਾਈ ਆ ਜਾਂ ਟੀਕਾ ਭਰਾਇਆ ਜੀ?
ਕ੍ਰਾਸ ਹੀ ਕਰਾਈ ਹੈ ਜੀ।
ਅੱਛਾ, ਕ੍ਰੋਸ ਕਰਾਈ ਆ। ਇਹ ਬਾਈ ਜੀ ਆਪਾਂ ਬਰੀਡ ਗੱਲ ਕਰੀਏ, ਮਿਕਸ ਬਰੀਡ ਚ ਆ ਨਾ?
ਹਾਂਜੀ ਹਾਂ, ਕ੍ਰਾਸ ਚ ਆ ਗਈ ਜੀ।
ਕ੍ਰੋਸ ਚ ਆ ਗਈ ਤੇ ਸਿੰਗ ਜੇ ਕਢਾਏ ਹੋਏ।
ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਥਣਾਂ ਦੀ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਅਟੈਚ ਕਰ ਦੂੰਗਾ, ਆਪਾਂ ਥਣਾਂ ਦੀ ਜਿਹੜੀ ਬੱਚੀ ਦੀ ਲਈ ਆ ਵੀਡੀਓ। ਤੇ ਬਾਈ ਇਹਨੂੰ ਮਾੜਾ ਜਿਹਾ ਖੋਲ ਕੇ ਦਿਖਾਇਓ, ਮਾੜਾ ਜਿਹਾ ਇੱਧਰ ਨੂੰ ਤੋਰ ਲਓ, ਬਾਹਰ ਨੂੰ ਕਰ ਲਿਓ।
ਤੇ ਬਾਈ ਦੋ ਦੰਦ ਹੋ ਗਈ ਜੀ।
ਹਾਂਜੀ।
ਤੇ ਬਾਈ ਜੀ ਇਹਦੀ ਮਾਂ ਦਾ ਜੇ ਕੋਈ ਪਤਾ ਹੋਵੇ ਤੁਹਾਨੂੰ?
ਨਾ ਜੀ, ਮਾਂ ਦਾ ਤਾਂ ਨਹੀਂ ਪਤਾ ਹੈਗਾ ਬਾਈ।
ਅੱਛਾ, ਇਹ ਲਿਆਂਦੀ ਆ ਕਿਤੋਂ ਵੀਰੇ?
ਹਾਂਜੀ ਹਾਂ, ਇਹ ਲਿਆਂਦੀ ਸੀ ਵੀਰੇ ਆਪਣੇ ਰਿਸ਼ਤੇਦਾਰੀ ਚੋਂ।
ਰਿਸ਼ਤੇਦਾਰੀ ਤੋਂ ਲਿਆਂਦੀ ਸੀ ਪਾਲਣ ਵਾਸਤੇ।
ਹਾਂਜੀ।
ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਬਈ, ਰੇਟ ਕਿੰਨਾ ਕੁ ਹੋਊਗਾ ਇਹਦਾ?
ਰੇਟ ਵੀਰੇ ਇਹਦਾ ਜਿੰਨਾ ਮਰਜ਼ੀ ਕਰਾਈ ਚੱਲੋ, ਆਪਾਂ 16,000 ਦੀ ਵੱਛੀ ਦੇ ਦਾਂਗੇ।
ਰੇਟ ਜਿੰਨਾ ਮਰਜ਼ੀ ਦੋਸਤੋ ਕਰਾਈ ਚੱਲੋ, ਦੋ ਦੰਦ ਵੱਛੀ ਆ ਜੀ। ਤੇ ਬਾਈ ਕਹਿੰਦਾ ਵੀ ਕੁਝ ਦਿਨਾਂ ਦੀ ਕ੍ਰੋਸ ਵੀ ਹੋਈ ਆ, ਸਾਹਣ ਤੋਂ ਕਰਾਈ ਆ ਬਾਈ ਕਹਿੰਦਾ, ਸੀਮਨ ਨਹੀਂ ਭਰਾਇਆ। ਤੇ ਮੈਂ ਤੁਹਾਨੂੰ ਨੇੜੇ ਨੇੜੇ ਕੈਮਰਾ ਕਰਕੇ ਦਿਖਾ ਵੀ ਦਊਂਗਾ। ਇਹਦੀ ਕੰਨ ਦੀ ਕੁਆਲਿਟੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਵੱਛੀ ਦੀ। ਜਿਵੇਂ ਕਿ ਬਾਈ ਕਹਿੰਦਾ ਵੀ ਇਹ ਵੱਛੀ ਆ ਜਿਹੜੀ ਕ੍ਰੋਸ ਵੀ ਹੋਈ ਹੋਈ ਆ, ਪਰ ਬਿਲਕੁਲ ਪਿਓਰ ਨਹੀਂ ਹੈਗੀ। ਕੋਈ ਵੀਰ ਥੋੜੇ ਪੈਸੇ ਲਾ ਕੇ ਵੱਛੀ ਪਾਲਣੀ ਚਾਹੁੰਦਾ, 16,000 ਰੁਪਇਆ ਵੀਰ ਮੁੱਲ ਕਰਦਾ। ਇਹਦੇ ਨਾਲ ਹੀ ਆ ਕੱਟੀ ਖੜੀ ਆ, ਉਦੋਂ ਕੱਟੀ ਭੱਜੀ ਦੇ ਗਈ ਆ ਦੋਸਤੋ। ਮੈਂ ਨੇੜੇ ਕੈਮਰਾ ਕਰਕੇ ਦਿਖਾ ਦਿੰਦਾ ਦੁਬਾਰਾ ਤੁਹਾਨੂੰ। ਇਹ ਕੱਟੀ ਵੀ ਬਾਈ ਕੋਲੇ ਸੇਲ ਆ। ਜੇ ਕੋਈ ਵੀਰ ਦੋਨੇ ਪਸ਼ੂ ਖਰੀਦਣੇ ਚਾਹੁੰਦਾ ਤਾਂ ਉਹ ਵੀ ਬਾਈ ਨਾਲ ਕੰਟੈਕਟ ਕਰ ਲਿਓ। ਬਾਈ ਜੀ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਤੇ ਪਿੰਡ ਦਾ ਐਡਰੈਸ ਦੁਬਾਰਾ ਬੋਲੋ।
ਹਾਂਜੀ ਵੀਰੇ, ਮੋਬਾਈਲ ਨੰਬਰ ਹੈਗਾ ਆਪਣਾ 78 800 78892 30576।
78892 30500 30576 ਬਾਈ ਦਾ ਪਿੰਡ ਹੈ ਜਿਹੜਾ ਧੂਰੀ ਦੇ ਨੇੜੇ ਵੀਰੇ ਕੱਕੜਵਾਲ ਹੈ।
76 ਜੀ। ਕੱਕੜਵਾਲ ਜੀ।
ਤੇ ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ ਤੇ ਬਾਈ ਦਾ ਮੋਬਾਈਲ ਨੰਬਰ ਜਿਹੜਾ ਆਪਾਂ ਵੀਡੀਓ ਦੇ ਵਿੱਚ ਵੀ ਅਟੈਚ ਕਰ ਦਾਂਗੇ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।